ਆ ਤੁਸੀਂ Nawanshahr Doaba YouTube channel ਤੇ ਬਹੁਤ ਹੀ ਦਰਦਨਾਕ, ਖੌਫਨਾਕ ਤਸਵੀਰਾਂ ਦੇਖ ਰਹੇ ਹੋ। ਜੀ ਹਾਂ, ਇਹ ਕੋਈ ਗਿਣਤੀ ਜਿਹੜੀ ਆ ਅੱਠ ਦੇ ਵਿਚਕਾਰ ਦੱਸੀ ਜਾ ਰਹੀ ਆ, ਜੋ ਤੁਹਾਡੇ ਸਾਹਮਣੇ ਵੀਡੀਓ ਚੱਲ ਰਹੀ ਆ। ਇਹ ਵੀ ਸੂਚਨਾ ਮਿਲੀ ਆ ਕਿ ਆਗਰੇ ਤੋਂ ਵਿਆਹ ਤੇ ਇਹ ਗਏ ਸੀ, ਪਰ ਇੱਕ ਹੀ ਪਰਿਵਾਰ ਦੇ ਤਕਰੀਬਨ, ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇੱਕ ਹੀ ਪਰਿਵਾਰ ਦੇ ਮੈਂਬਰ ਕਹੇ ਜਾ ਰਹੇ ਨੇ ਤੇ ਪਾਣੀ ਦੇ ਵਿੱਚ ਵਹਿ ਗਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਰੀਲ ਵਗੈਰਾ ਜਾਂ ਕੋਈ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਇਹ ਪਾਣੀ ਦੇ ਵਿ- ਵਿੱਚ ਗਏ ਤੇ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਇਹ ਅੱਠ ਜਿਹੜੇ ਅੱਠ ਜਣੇ ਇੱਕੋ ਪਰਿਵਾਰ ਦੇ ਜਿਹੜੇ ਸਾਰੇ ਦੇ ਸਾਰੇ ਮੈਂਬਰ ਪਾਣੀ ਦੇ ਵਿੱਚ ਵਹਿ ਗਏ। ਸੋ ਅੱਜ ਕੱਲ੍ਹ ਸੈਲਫੀ ਸੈਲਫੀ ਜਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ, ਰੀਲ ਬਣਾਉਣ ਦੇ ਚੱਕਰ ਦੇ ਵਿੱਚ ਜਿਹੜੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਜਾ ਰਹੀਆਂ ਹਨ। ਇਸ ਲਈ ਅਪ- ਇਹ ਜ਼ਿੰਦਗੀ ਕੀਮਤੀ ਹੈ, ਇਸ ਨੂੰ ਖਤਰੇ ਵਿੱਚ ਨਾ ਪਾਓ। ਜ਼ਿੰਦਗੀ ਨੂੰ ਜੀਉਣ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ, ਪਰ ਤੁਸੀਂ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਨੂੰ ਗਵਾ ਬੈਠਦੇ ਹੋ। ਇਹ ਜਿਹੜੀ ਘਟਨਾ ਦੇਖ ਰਹੇ ਹੋ ਤੁਸੀਂ, ਵੀਡੀਓ ਤੁਹਾਡੇ ਸਾਹਮਣੇ ਚੱਲ ਰਹੀ ਹੈ ਕਿ ਇਹ ਜਿਹੜਾ ਹੈਗਾ ਘਟਨਾ ਮਹਾਰਾਸ਼ਟਰ ਦੇ ਲੋਨਾਵਾਲਾ ਦੇ ਭੂਸੀ ਡੈਮ ਦੀ ਹੈ। ਇਹ ਡੈਮ ਦੇ ਵਿੱਚ ਜਿਹੜੀ ਹੈਗੀ ਆ ਤੁਸੀਂ ਇਹ ਵੀਡੀਓ ਦੇਖ ਪਾ ਰਹੇ ਹੋ। Nawanshahr Doaba YouTube channel ਦੀ ਸਾਰਿਆਂ ਨੂੰ ਬੇਨਤੀ ਆ, ਰਿਕੁਐਸਟ ਹੈਗੀ ਆ ਕਿ ਤੁਸੀਂ ਸੈਲਫੀ ਬਣਾਉਣ ਦੇ ਚੱਕਰ ਦੇ ਵਿੱਚ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਦਾ ਖਤਰਾ ਮੁੱਲ ਨਾ ਲਓ। ਤੁਸੀਂ ਅਕਸਰ ਫਿਲਮਾਂ ਵਿੱਚ ਦੇਖਦੇ ਹੋ, ਤੁਸੀਂ ਟੈਲੀਵਿਜ਼ਨਾਂ ਵਿੱਚ ਦੇਖਦੇ ਹੋ, YouTube, Facebook ਦੇ ਉੱਪਰ ਦੇਖਦੇ ਹੋ, ਤੁਸੀਂ ਫਿਲਮਾਂ ਵੀ ਦੇਖਦੇ ਹੋ ਕਿ ਉੱਥੇ ਜੋ ਵੀ ਸਟੰਟ ਹੁੰਦੇ ਨੇ, ਉਹ ਖਤਰੇ ਦੇ ਰਸਾ- ਜੋ ਸਟੰਟਬਾਜ਼ੀ ਕਰਦੇ ਨੇ, ਉਹ ਕਈ ਵਾਰ ਹੀਰੋ ਵੀ ਜਿਹੜਾ ਆ ਕਿ ਉਹ ਖਤਰਾ ਮੁੱਲ ਨਹੀਂ ਲੈਂਦਾ। ਉਸ ਨੂੰ ਜਿਹੜੇ ਐਕਸਪਰਟ ਹੁੰਦੇ ਨੇ, ਜਿਨ੍ਹਾਂ ਨੂੰ ਇਹ ਮਹਾਰਤ ਹਾਸਲ ਹੋਈ ਹੁੰਦੀ ਆ, ਜਿਹੜੇ ਕਿ ਜਿਨ੍ਹਾਂ ਨੂੰ ਇਹ ਤਜਰਬਾ ਹੁੰਦਾ ਆ, ਉਹ ਸਟੰਟ ਜਿਹੜੇ ਆ ਉਹ ਕਰਦੇ ਨੇ। ਅਸੀਂ ਤੁਸੀਂ ਲੋਕ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਦੋਂ ਬਿਨਾਂ ਕੁਝ ਸੋਚੇ ਸਮਝੇ, ਨਾ ਹੀ ਸਾਨੂੰ ਕੋਈ ਤਜਰਬਾ ਹੁੰਦਾ ਆ ਤੇ ਨਾ ਹੀ ਕੋਈ ਅਨੁਭਵ ਹੁੰਦਾ ਹੈ, ਅਸੀਂ ਉਹ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣ ਲੱਗ ਪੈਂਦੇ ਆ, ਰੀਲ ਬਣਾਉਣ ਲੱਗ ਪੈਂਦੇ ਆ ਤੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਲੈਂਦੇ ਆ। ਆਹ ਤੁਸੀਂ ਦੇਖ ਪਾ ਰਹੇ ਹੋ, ਲੱਖ ਕੋਸ਼ਿਸ਼ਾਂ ਵੀ ਜਿਹੜੇ ਬਾਹਰ ਖੜੇ ਨੇ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਹਨ, ਪਰ ਪਾਣੀ ਦਾ ਵਹਾਅ ਹੀ ਇੰਨਾ ਜ਼ਿਆਦਾ ਸੀ ਕਿ ਇਹਨਾਂ ਦੀ ਜਿਹੜੇ ਜਾਨਾਂ ਜਿਹੜੀਆਂ ਆ ਉਹ ਕੋਈ ਵੀ ਨਹੀਂ ਬਚਾ ਸਕਿਆ। ਸੋ ਇੱਥੇ ਅਸੀਂ ਕਈ ਵਾਰ ਦੇਖਿਆ ਕਿ ਤੁਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ Nawanshahr Doaba YouTube channel ਤੇ ਖਬਰਾਂ ਦੇਖਦੇ ਹੋ, ਪ- ਨਹਿਰਾਂ ਵਿੱਚ ਲੋਕੀ ਨਹਾਉਂਦੇ ਨੇ, ਦਰਿਆ ਵਿੱਚ ਨਹਾਉਂਦੇ ਨੇ ਤੇ ਹੜ੍ਹ ਜਾਂਦੇ ਨੇ। ਤੇ ਸਾਡੀ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਤੁਹਾ ਤੁਸੀਂ ਤਾਂ ਆਪਣੀ ਜਾਨ ਤੋਂ ਹੱਥ ਜ਼ਰੂਰ ਧੋ ਬੈਠਦੇ ਹੋ, ਪਰ ਤੁਹਾਡੇ ਪਰਿਵਾਰ ਦੇ ਪਿੱਛੇ ਤੁਹਾਡੇ ਮਾਤਾ ਪਿਤਾ, ਭੈਣ ਭਰਾ, ਸਾਕ ਸੰਬੰਧੀ ਜਿਹੜੇ ਨੇ, ਉਹਨਾਂ ਨੂੰ ਤੁਸੀਂ ਪਿੱਛੇ ਰੋਂਦਾ ਕੁਰਲਾਉਂਦਾ ਛੱਡ ਜਾਂਦੇ ਹੋ। ਸੋ ਅਜਿਹੀਆਂ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਕੀਮ ਕੀਮਤੀ ਜਾਨ ਨੂੰ ਨਾ ਗਵਾਓ। ਔਰ ਜ਼ਿੰਦਗੀ ਜੀਉਣ ਦੇ, ਜ਼ਿੰਦਗੀ ਨੂੰ ਖੁਸ਼ਨੁਮਾ ਜਿਊਣ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ। ਆ ਤੁਸੀਂ ਵੀਡੀਓ ਦੇ ਵਿੱਚ ਦੇਖ ਪਾ ਰਹੇ ਹੋ ਪਰਿਵਾਰ ਕਿੰਨਾ ਖੁਸ਼ ਨਜ਼ਰ ਆ ਰਿਹਾ ਆ ਪਹਿਲਾਂ, ਕਿਉਂਕਿ ਉਹ ਵੀਡੀਓ ਬਣਾ ਰਹੇ ਨੇ। ਸਾਫ਼ ਨਜ਼ਰ ਆ ਰਿਹਾ ਪਾਣੀ ਦਾ ਵਹਾਅ ਪਿੱਛੋਂ ਇੰਨਾ ਤੇਜ਼ ਆ। ਆ ਤੁਸੀਂ ਦੇਖ ਰਹੇ ਹੋ ਕਿ ਉਹ ਪਾਣੀ ਦੇ ਵਿੱਚ ਰੁੜ ਗਏ ਨੇ। ਇੱਕ ਇੱਕ ਕਰਕੇ ਤੁਸੀਂ ਦੇਖ ਪਾ ਰਹੇ ਹੋ, ਆ ਪਾਣੀ ਦੇ ਵਿੱਚ ਜਿਹੜੇ ਆ ਉਹ ਸਾਰੇ ਦੇ ਸਾਰੇ ਜਿਹੜੇ ਆ ਅੱਠ ਦੇ ਅੱਠ ਜੀ, ਜਿੰਨੇ ਪਰਿਵਾਰ ਦੇ ਜੀ ਸੀ, ਉਹ ਸਾਰੇ ਪਾਣੀ ਦੇ ਵਹਾਅ ਵਿੱਚ ਆ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਸਾਰੇ ਦੇ ਸਾਰੇ ਜਿਹੜੇ ਆ ਕਿ ਉਹ ਰੁੜ ਰਹੇ ਨੇ, ਰੁੜ ਗਏ ਨੇ। ਇੱਕ ਦੂਏ ਨੂੰ ਉਹਨਾਂ ਨੇ ਹੱਥ ਵੀ ਫੜੇ ਹੋਏ ਨੇ, ਇੱਕ ਦੂਏ ਨੂੰ ਕੋਸ਼ਿਸ਼ ਕੀਤੀ ਹੈਗੀ ਆ ਕਿ ਅਸੀਂ ਸ਼ਾਇਦ ਇੱਕ ਦੂਏ ਨੂੰ ਫੜ ਕੇ ਸ਼ਾਇਦ ਅਸੀਂ ਬਚ ਜਾਈਏ, ਪਰ ਲੇਕਿਨ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਇੱਥੇ ਇਹਨਾਂ ਦੀ ਕੋਈ ਵੀ ਪੇਸ਼ ਨਹੀਂ ਗਈ। ਸੋ Nawanshahr Doaba YouTube channel ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਇਹੋ ਜਿਹੇ ਰੀਲ ਬਣਾਉਣ ਦੇ ਚੱਕਰ ਦੇ ਵਿੱਚ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ, ਫੋਕੀ ਸ਼ੋਹਰਤ ਮੈਂ ਕਹਾਂਗਾ, ਫੋਕੀ ਸ਼ੋਹਰਤ ਲੈਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਨਾ ਗਵਾਓ। ਆ ਦੇਖ ਪਾ ਰਹੇ ਹੋ, ਕਾਫੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਪਾਣੀ ਦੇ ਵਹਾਅ ਤੋਂ ਬਚ ਸਕਣ। ਇੱਕ ਦੂਏ ਨੂੰ ਉਹਨਾਂ ਨੇ ਬਿਲਕੁਲ ਘੁੱਟ ਕੇ ਫੜਿਆ ਹੋਇਆ ਆ। ਆ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਇੱਕ ਦੂਏ ਨੂੰ ਮਤਲਬ ਇੱਕ ਉਹਨਾਂ ਨੇ ਦਾਇਰਾ ਬਣਾ ਲਿਆ ਆ ਕਿ ਸ਼ਾਇਦ ਅਸੀਂ ਬਚ ਸਕੀਏ, ਲੇਕਿਨ ਨਹੀਂ, ਪਾਣੀ ਦਾ ਵਹਾਅ ਇੰਨਾ ਦਾ ਜ਼ਿਆਦਾ ਤੇਜ਼ ਸੀ। ਪਾਣੀ ਔਰ ਅੱਗ, ਇਹਦੇ ਨਾਲ ਕਦੀ ਵੀ ਸਾਨੂੰ ਖਿਲਵਾੜ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਕਦੀ ਵੀ ਕਿਸੇ ਨੂੰ ਨਹੀਂ ਬਖਸ਼ਦੀਆਂ ਨੇ, ਕਿਉਂਕਿ ਅਸੀਂ ਖੁਦ ਇਹ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ। ਇਸ ਕਰਕੇ ਜਿਹੜਾ ਆ ਕਿ ਸਾਡੀ ਬੇਨਤੀ ਆ ਕਿ ਇਹੋ ਜਿਹੇ ਚੱਕਰ ਦੇ ਵਿੱਚ ਬਿਲਕੁਲ ਨਾ ਪਵੋ। ਨਵਾਂ ਸ਼ਹਿਰ YouTube channel ਤੁਹਾਨੂੰ ਫਿਰ ਤੋਂ ਬੇਨਤੀ ਕਰਦਾ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਡਿਪਟੀ ਕਮਿਸ਼ਨਰ ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਦਰਿਆਵਾਂ ਵਿੱਚ ਜਾਂ ਨਹਿਰਾਂ ਦੇ ਵਿੱਚ ਕੋਈ ਵੀ ਨਾ ਨਹਾਓ, ਉੱਥੇ ਪਾਬੰਦੀ ਲਗਾਈ ਹੋਈ ਹੈ। ਅਸੀਂ ਵੀ ਕਈ ਵਾਰ ਜਿਹੜੇ ਆ ਕਿ ਨਹਿਰਾਂ ਤੇ ਨਹਾਉਂਦੇ ਹੋਏ ਨੌਜਵਾਨਾਂ ਨੂੰ ਅਸੀਂ ਰੋਕਦੇ ਹਾਂ, ਅਸੀਂ ਕਹਿੰਦੇ ਹਾਂ, ਪਰ ਕਹਿੰਦੇ ਨੇ ਕੁਝ ਨਹੀਂ ਹੁੰਦਾ। ਆਹ ਵੀਡੀਓ ਆਓ ਦੇਖ ਰਹੇ ਹੋ ਤੁਸੀਂ ਪੂਰੀ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।